ਬਰਾੜਾ, ਅੰਬਾਂ ਦੀਆਂ ਵੈਰਾਈਟੀਆਂ ਤਾਂ ਆਪਣੇ ਕੋਲ ਬਹੁਤ ਪਈਆਂ, ਆਹ ਦੱਸ ਕਿਹੜੀ ਵੈਰਾਈਟੀ ਅੰਬ ਦੀ?
ਹਾਂਜੀ, ਇਹ ਐਪਲ ਕ੍ਰੋਸ ਆ ਵੀਰੇ ਅੰਬ, ਠੀਕ ਹੈ, ਸਾਢੇ ਤਿੰਨ ਸੌ ਰੁਪਿਆ ਰੇਟ ਹੈ। ਕੋਈ ਬਈ ਨਰਸਰੀ ਵਾਲਾ ਰੇਟ ਨਹੀਂ ਦੱਸਦਾ ਹੁੰਦਾ ਵੀਡੀਓ 'ਚ, ਆਪਾਂ ਬਈ ਦੱਸਦੇ ਆ, ਭਾਵੇਂ ਸਾਡਾ ਰੇਟ ਮਹਿੰਗਾ ਭਾਵੇਂ ਸਸਤਾ, ਹਰੇਕ ਆਪਾਂ ਗਾਹਕ ਨੂੰ ਜਿਹੜਾ ਸਾਹਮਣੇ ਹੋਊਗਾ ਸੌਦਾ, ਠੀਕ ਹੈ।
ਠੀਕ ਹੈ, ਠੀਕ ਹੈ,
ਤੇ ਇਹਦੀ ਹਾਈਟ ਚਾਰ ਤੋਂ ਪੰਜ ਫੁੱਟ ਹੋਊਗੀ, ਜਿਵੇਂ ਆਹ ਛੇ ਫੁੱਟ ਵਾਲੇ ਵੀ ਵਿੱਚ ਹੈਗੇ, ਰੇਟ ਉਹੀ ਰਹੂਗਾ ਬਾਈ।
ਠੀਕ
ਚਾਰ ਫੁੱਟ ਤੋਂ ਲੈ ਕੇ ਛੇ ਫੁੱਟ ਹੈਗਾ, ਪੂਰਾ ਹੈਲਦੀ ਬੂਟਾ ਹੈਗਾ। ਕਈ ਭਰਾ ਕਹਿੰਦੇ ਆਪਣੇ ਏਰੀਏ 'ਚ ਤਾਂ ਹੁੰਦੇ ਨਹੀਂ ਬਈ, ਹੁੰਦਾ ਬਈ ਹਰੇਕ ਫਰੂਟ ਹੋਊਗਾ ਅੰਬਾਂ ਦਾ, ਫਰੂਟ ਵੀ ਆਊਗਾ, ਕਿਰੂਗਾ ਵੀ, ਠੀਕ ਹੈ, ਪਰ ਆਪਣੀਆਂ ਥੋੜ੍ਹੀਆਂ ਗਲਤੀਆਂ ਹੁੰਦੀਆਂ, ਉਹ ਤੁਹਾਨੂੰ ਬਈ ਦੱਸਾਂਗੇ, ਇੱਥੇ ਸਾਡੇ ਕੋਲੇ ਆ ਕੇ ਮਿਲ ਲਓ ਜੇ। ਤੇ ਬਾਕੀ ਬਈ ਇਹ ਜਿਹੜੇ ਫਲਦਾਰ ਬੂਟੇ ਆ, ਜੇ ਤਾਂ ਤੁਹਾਡੇ ਬਈ ਚਾਲੀ ਪੰਜਾਹ ਬੂਟੇ ਜਾਂ ਸੌ ਬੂਟਾ ਹੈਗਾ ਅੱਡੋ ਅੱਡ ਵੈਰਾਈਟੀਆਂ ਦਾ, ਫਿਰ ਤਾਂ ਟਰਾਂਸਪੋਰਟ ਕਰ ਦਿਆਂਗੇ।
ਠੀਕ।
ਨਹੀਂ ਜੇ ਇੱਕ ਇੱਕ ਦੋ ਦੋ ਪੰਜ ਪੰਜ ਦਸ ਦਸ ਬੂਟੇ ਲੈਣੇ ਆ, ਤੁਸੀਂ ਬਈ ਨਰਸਰੀ ਤਾਂ ਆਪ ਆ ਕੇ ਚੈੱਕ ਕਰਕੇ ਲਿਜਾ ਸਕਦੇ ਹੋ।
ਤੇ ਆਰਡਰ ਕਰਨਾ ਸੀ ਨੰਬਰ?
ਨੰਬਰ ਵੀਰੇ ਆ ਜਿਹੜਾ ਚੱਲੀ ਜਾਂਦਾ ਇਹ 'ਤੇ ਕਰ ਦਿਓ ਜੇ, ਪਰ ਕਾਲ ਨਹੀਂ ਕਰਨੀ, WhatsApp message ਕਰਕੇ ਰਿਕਾਰਡਿੰਗ ਭੇਜ ਦਿਓ ਜੋ ਵੀ ਜਾਣਕਾਰੀ ਲੈਣੀ ਹੈ ਤੁਸੀਂ।
ਠੀਕ
ਤੇ ਜੇ ਨਰਸਰੀ ਦਾ ਐਡਰੈਸ ਹੈ ਪਿੰਡ ਭੱਲਾਈਆਣਾ, ਬਠਿੰਡਾ ਮੁਕਤਸਰ ਰੋਡ ਤੇ ਨਾਕੇ ਦੇ ਕੋਲੇ, ਚੰਦ ਪੈਲਸ ਕੋਲੇ ਆਪਣੀ ਬਈ ਨਰਸਰੀ ਹੈ। ਨਾਲ ਆ ਪੋਲਟਰੀ ਫਾਰਮ ਹੈਗਾ ਆਪਣਾ ਜਿਹੜਾ ਪੁਰਾਣਾ ਕੰਮ ਸੀਗਾ ਜੀ।
ਠੀਕ ਹੈ ਬਾਈ, ਧੰਨਵਾਦ।
ਧੰਨਵਾਦ।